ਇੱਧਰ ਇਹ ਰਹਿ ਗਿਆ ਦਰਗਾਹ ਵਾਲਾ ਪਾਸਾ, ਜਿੱਥੇ ਆਪਾਂ ਦੇਖਿਆ। ਬਾਕੀ ਜਿਹੜਾ ਆ ਇਹ Fatehpur Sikri, ਸੀਕਰੀ ਮਤਲਬ ਕਿ ਇੱਧਰਲਾ ਪਾਸਾ ਆ। ਇੱਥੋਂ ਹੁਣ ਐਂਟਰ ਹੋਵਾਂਗੇ ਅੰਦਰ। ਇੱਥੇ ਮਹਿਲ ਵਗੈਰਾ, ਇੱਧਰ ਪਤਾ ਨਹੀਂ ਕੁਛ ਬਣਿਆ ਹੋਇਆ ਥੱਲੇ, ਕੋਈ ਪੁਰਾਣੇ ਆ। ਅੰਦਰੋਂ ਟਿਕਟ ਲੈ ਕੇ ਅੱਜ ਚਾਲੀ ਰੁਪਏ ਦੀ ਟਿਕਟ ਲੱਗਦੀ ਆ। ਕਹਿੰਦੇ ਜੁੰਮਾ ਆ ਅੱਜ, ਸ਼ੁੱਕਰਵਾਰ ਆ, ਵੈਸੇ ਪੰਜਾਹ ਰੁਪਏ ਦੀ ਹੁੰਦੀ ਆ। ਤੇ ਇੱਥੋਂ ਅਸੀਂ ਅੰਦਰ ਮਹਿਲ ਵੱਲ ਐਂਟਰੀ ਕਰਨ ਲੱਗੇ ਹਾਂ।